ਤੇ ਅੱਜ ਲਾਉਂਦੇ ਪਏ ਸਰੋਂ। ਤਿੰਨ ਕੁ ਵਜੇ ਜਾਵਾਂਗੇ ਇੱਥੋਂ, ਬਠਿੰਡਿਓਂ ਫੜਨੀ ਹੈ ਟ੍ਰੇਨ ਆਪਾਂ। ਪੂਰੇ ਪੂਰੇ ਟਾਈਮ ਤੇ ਗੱਡੀ ਮਿਲੀ ਆਪਾਂ ਨੂੰ, ਪਚਵੰਜਾ ਤੇ ਚੱਲਣੀ ਸੀਗੀ ਤਾਂ ਪੰਦਰਾਂ ਮਿੰਟ ਪਹਿਲਾਂ ਹੀ ਆਏ ਆ। ਲਓ ਜੀ, ਆਪਾਂ ਆ ਗਏ ਆ ਆਪਣੇ ਡੈਸਟੀਨੇਸ਼ਨ ਦੇ ਕੋਲੇ। ਇਹਦਾ ਵੰਜੇ ਲਿਖਿਆ ਨਰਵਾਣਾ ਜੰਕਸ਼ਨ। ਸਰੋਂ ਆਪਣੀ ਉਹ ਰੱਖਤੀ ਹੈ ਤਰਪਾਲ ਦੇ, ਤਾਂ ਤਾਰਾਂ ਤੂਰਾਂ ਸੈੱਟ ਕੀਤੀਆਂ ਕੈਮਰੇ ਦੀਆਂ, ਇੱਧਰੋਂ ਸੈੱਟ ਕਰਤੀਆਂ ਤਾਰਾਂ ਥੋੜ੍ਹੀਆਂ ਜਿਹੀਆਂ।
ਕੇਜਰੀਵਾਲ
ਕਿੱਥੇ ਆ? ਜੇਲ੍ਹ 'ਚ।
ਲਓ ਜੀ, ਸਾਢੇ ਪੰਜ ਹੋ ਗਏ ਆ। ਹਾਂਜੀ, ਅੱਜ ਦਾ ਆਪਣਾ ਵਲੋਗ ਸਟਾਰਟ ਹੁੰਦਾ ਇੱਥੋਂ। ਤੇ ਅੱਜ ਲਾਉਂਦੇ ਪਏ ਸਰੋਂ, ਕੱਲ੍ਹ ਲਿਆਂਦੀ ਸੀ।
ਪੰਨੀਆਂ ਖਾਊਗਾ ਹੁਣ ਫੋਨ ਆਇਆ।
ਹੂੰ ਹੂੰ ਵਾਹ, ਟਰਾਲੀ ਨੇ ਚੱਕਦੀ ਕਿਤੇ, ਚੱਕਦਾ ਚੱਕਦਾ।
ਲੈ ਉੱਧਰ ਮਾਰ ਕੇ ਮਾੜਾ ਜਿਹੀ ਸਾਈਡ ਤੇ ਹਨਾ। ਲੈ ਉੱਤਰ ਕੇ ਮੂਹਰੇ ਇੱਕ ਇੱਥੋਂ ਦੀ ਕੱਢ ਲਈਏ ਬਾਰੀ ਥਾਂ ਦੀ।
ਹੈਂ?
ਬਾਰੀ ਥਾਂ ਦੀ
ਹਾਂ।
ਪੱਲੀ ਵਿਛਾ ਕੇ।
ਵਾਹਵਾ ਖਿੱਲਰ ਗਈ ਵਿੱਚ ਓਏ, ਦੋ ਤਿੰਨ ਕਿੱਲੋ ਤਾਂ ਵਿੱਚ ਹੀ ਰਹੇਗੀ।
ਇੰਨੀ ਕੁ ਬੀਜੀ ਹੋ ਗਈ ਤੁਸੀਂ ਇਹ ਚ।
ਇੰਨੀ ਕਿੱਥੇ ਬੀਜੀ ਸੀ, ਇੰਨੀ ਤਾਂ ਬੀਜੀ ਨਹੀਂ।
ਨਹੀਂ, ਇਹ ਇੰਨੀ ਲੈ ਕੇ ਗਏ ਹੋ।
ਹੈਂ? ਨਹੀਂ, ਪੈਟਕ ਸੀਗਾ।
ਦੋ ਸੌ ਗ੍ਰਾਮ ਸੀਗੀ।
ਹਾਂ, ਦੋ ਸੌ ਹੋ ਜੀ।
ਹੂੰ।
ਲਿਆਓ ਝਾੜੂ ਵੀ। ਕੇਜਰੀਵਾਲ।
ਕੇਜਰੀਵਾਲ ਕਿੱਥੇ ਆ? ਜੇਲ੍ਹ 'ਚ। ਕੇਜਰੀਵਾਲ ਬੈਠਾ ਜੇਲ੍ਹ 'ਚ ਤੇਰੇ।
ਆ ਕਿਵੇਂ ਤੂੰ ਲੈਂਦਾ ਸੀ ਚੱਕ ਕੇ? ਕੇਜਰੀਵਾਲ ਲੈਂਦਾ ਸੀ ਇੱਥੇ। ਕੰਜਰੀਵਾਲ।
ਸਾਰੇ ਤੇਰੇ ਨਾਲ।
ਇਹ ਨਹੀਂ ਜਗਦੇ, ਪਰ ਉਹ ਦੂਜੇ ਹੁੰਦੇ ਆ। ਪਹਿਲਾਂ ਇਹਨਾਂ ਨੂੰ ਆਂਹਦੇ ਹੁੰਦੇ ਸੀ, ਇਹ ਜਗਦੇ ਆ। ਇਹ ਕਿੱਧਰੋਂ ਆ ਗਏ ਇੰਨੇ ਓਏ ਏਡੇ ਏਡੇ?
ਇਹ ਕਿੱਥੇ ਵਾਧੇ ਸੀ, ਵਾਧੇ ਦੇ ਸਿੱਧੀ
ਹੈਂ? ਅੱਛਾ, ਦੋ ਦਿਨਾਂ 'ਚ ਹੀ।
ਦੋਵਾਂ ਦਿਨਾਂ ਦੀ।
ਓਏ
ਉਹ ਜਿੱਤ ਨੇ ਡਾਲਾ ਤੋੜਤਾ।
ਹੂੰ
ਜੋ ਪਾਣੀ ਤੇ ਲੈ ਕੇ ਆਓ।
ਤੁਹਾਡੇ ਬਾਪ ਕਰਨਾ ਕਰ ਉਹ ਨਾਲ ਕਿਵੇਂ ਹੋ ਜੂ?
ਆ ਤੋੜ ਦੇ ਮੜੇ।
ਹੂੰ ਹੈਂ, ਕਾਹਦੀ? ਆਹੋ ਆਹੋ। ਟਰਾਲੀ ਕਿੱਥੇ ਲਾਵਾਂਗੇ ਆਪਾਂ? ਟਰਾਲੀ ਕਿੱਧਰ ਲਾਵਾਂਗੇ? ਲਓ ਜੀ, ਸਰੋਂ ਸੀਗੀ ਜਿਹੜੀ, ਉਹ ਤਾਂ ਰੱਖਤੀ ਉੱਥੇ ਟਿਕਾਣੇ ਤੇ। ਇੱਥੇ ਲੱਗੇ ਪਏ ਸਰੋਂ ਜਿਹੜੀ ਟਿਕਾਤੀ ਆਪਾਂ ਅੰਦਰ, ਤੇ ਆਪਾਂ ਇੱਥੇ ਕਰਦੇ ਪਏ ਸੀ ਤਾਰਾਂ ਦੀ ਸੈਟਿੰਗ। ਸਰੋਂ ਆਪਣੀ ਉਹ ਰੱਖਤੀ ਹੈ, ਤਰਪਾਲ ਦੇ ਤਾ, ਤੇ ਆਪਾਂ ਆਹ ਤਾਰਾਂ ਤੂਰਾਂ ਸੈੱਟ ਕੀਤੀਆਂ ਕੈਮਰੇ ਦੀਆਂ। ਇੱਕ ਕੈਮਰਾ ਉੱਥੇ ਲਾ ਤਾ ਤਾਂ ਉੱਚਾ ਕਰਕੇ। ਤੇ ਆਹ ਦੇਖੋ, ਇੱਧਰੋਂ ਸੈੱਟ ਕਰਤੀਆਂ ਤਾਰਾਂ ਥੋੜ੍ਹੀਆਂ ਜਿਹੀਆਂ, ਤੇ ਇਹ ਕਰੀ ਜਾਂਦੇ ਸੀ ਇੱਕ ਕੈਮਰੇ ਨਾਲ ਤਾਰ ਜੋੜਨ ਵਾਲੀ ਆ, ਤੇ ਉਹ ਜੋੜ ਦਈਏ, ਤੇ ਆਪਾਂ ਫਿਰ ਜਾਣਾ ਵੀ ਹੈ ਕਿਤੇ ਕੰਮ ਜਾਣਾ ਗਾ, ਤੇ ਫਿਰ ਜਾਵਾਂਗੇ। ਟ੍ਰੇਨ 'ਤੇ ਜਾਣਾ ਆਪਾਂ, ਤਿੰਨ ਕੁ ਵਜੇ ਜਾਵਾਂਗੇ ਇੱਥੋਂ, ਤੇ ਬਠਿੰਡਿਓਂ ਫੜਨੀ ਹੈ ਟ੍ਰੇਨ ਆਪਾਂ, ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿੱਥੇ ਜਾਣਾ ਆਪਾਂ। ਤੇ ਚਲੋ ਇਹ ਕਰ ਲਈਏ ਤੇ ਫਿਰ ਤਿਆਰ ਤਿਉਰ ਹੋ ਕੇ ਮਿਲਦੇ ਹਾਂ ਤਿੰਨ ਕੁ ਵਜੇ। ਚਲੋ। ਲਓ ਜੀ, ਆਪਾਂ ਆ ਗਏ ਸੀਗੇ ਬਠਿੰਡੇ, ਲੇਟ ਹੋ ਗਏ ਸੀਗੇ, ਮਸਾਂ ਆਏ ਹਾਂ ਗੱਡੀ ਲਾ ਕੇ ਫਰੀਦਕੋਟ ਸਟੇਸ਼ਨ 'ਤੇ। ਬੱਸ 'ਤੇ ਆਏ ਹਾਂ, ਪੂਰੇ ਪੂਰੇ ਟਾਈਮ 'ਤੇ ਗੱਡੀ ਮਿਲੀ ਆਪਾਂ ਨੂੰ।
ਪਚਵੰਜਾ ਤੇ ਚੱਲਣੀ ਸੀਗੀ, ਦਸ ਪੰਦਰਾਂ ਮਿੰਟ ਪਹਿਲਾਂ ਹੀ ਆਏ ਆ। ਲਓ ਜੀ, ਸਾਢੇ ਪੰਜ ਹੋ ਗਏ ਆ ਤੇ ਪਤਾ ਨਹੀਂ ਕਿਹੜਾ ਸਟੇਸ਼ਨ ਆਇਆ ਵਾ, ਦਿਖਾ ਦਿੰਦੇ ਆ ਤੁਹਾਨੂੰ। ਵੇਖੋ, ਸਾਢੇ ਪੰਜ ਹੋ ਗਏ। ਇਹ ਆ ਗਿਆ ਨਰਵਾਣਾ ਜੰਕਸ਼ਨ। ਲਓ, ਸਤਾਰਾਂ ਬੱਤੀ ਤੇ ਸਤਾਰਾਂ ਬੱਤੀ ਹੋਏ ਆ, ਜਮਾਂ ਐਗਜ਼ੈਕਟ ਟਾਈਮ।
आगे से तो दिक्कत ना हो।
ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਹੁਣ ਅੱਗੇ। ਹਾਂਜੀ ਹਾਂਜੀ, ਆਪਾਂ ਦੁਪਹਿਰੇ ਤੁਰੇ ਸੀਗੇ ਤੇ ਹਨੇਰਾ ਹੋ ਗਿਆ, ਦੇਖ ਲਓ। ਆਪਾਂ ਸੌਂ ਗਏ ਸੀਗੇ ਕਿਉਂਕਿ ਰਾਤ ਨੂੰ ਜਾਗਣਾ ਸੀ, ਤਾਂ ਕਰਕੇ ਸੌਂ ਪੈ ਗਏ ਸੀ ਆਪਾਂ।
ਲਓ ਜੀ, ਆਪਾਂ ਆ ਗਏ ਹਾਂ ਬਹਾਦਰਗੜ੍ਹ। ਲਓ ਜੀ, ਆਪਾਂ ਆ ਗਏ ਸੀ ਬਠਿੰਡੇ ਲਿਖਿਆ ਸ਼ਾਇਦ ਬੀ ਟੀ ਆਈ। ਅੱਧਾ ਘੰਟਾ ਰੁਕੂਗਾ ਇੱਥੇ, ਫਿਰ ਜਾਂਦੇ ਹਾਂ ਆਪਣੇ ਘਰੇ ਫਰੀਦਕੋਟ। ਚਲੋ ਚੱਲਦੇ ਹਾਂ, ਜਾ ਕੇ ਮਿਲਦੇ ਹਾਂ ਫਿਰ।
ਨੀ ਹਾਰਦੀ ਏ ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਰਦੀ ਏ ਜਿੰਨਾ।